ਮੇਰਾ ਨਾਮ ਨੀਤੀ ਹੈ। ਮੈਂ ਇੱਕ ਹਾਕੀ ਪਲੇਅਰ ਹਾਂ ਔਰ ਆਪਣਾ ਹਾਕੀ ਏਸ਼ੀਅਨ ਕੱਪ ਆਪਣਾ ਹਾਂਗਕਾਂਗ ਹੋਇਆ ਸੀਗਾ ਔਰ ਉੱਥੇ ਇੰਡੀਆ ਟੀਮ ਨੇ ਮਤਲਬ ਫਸਟ ਪੋਜੀਸ਼ਨ ਲਈ ਔਰ ਅਸੀਂ ਉੱਥੋਂ ਗੋਲਡ ਲੈ ਕੇ ਆਏ ਹਾਂ। ਹਾਕੀ ਖੇਡਦੇ ਨੂੰ ਮੈਨੂੰ ਬਹੁਤ ਟਾਈਮ ਹੋ ਚੁੱਕਿਆ। ਮੈਂ ਦਸ ਸਾਲ ਦੀ ਸੀ ਜਦੋਂ ਮੈਂ ਹਾਕੀ ਹੱਥ 'ਚ ਫੜੀ ਸੀ ਔਰ ਉਦੋਂ ਮੇਰੇ ਕੋਚ ਸਾਹਿਬ ਸੰਤੋਖ ਸਰ ਸੀ, ਜੋ ਕਿ ਬਟਾਲੇ ਤੋਂ, ਮੈਂ ਉੱਥੋਂ ਹੀ ਟ੍ਰੇਨਿੰਗ ਲਈ ਹੈ। ਉਸ ਉਸ ਤੋਂ ਬਾਅਦ ਕੁਛ ਗੌਰਮੈਂਟ ਦੀਆਂ ਪਾਲਿਸੀਜ਼ ਹੁੰਦੀਆਂ, ਉੱਥੋਂ ਮੇਰੀ ਸਿਲੈਕਸ਼ਨ ਹੋ ਕੇ ਮੈਂ ਤਲਵਾੜਾ ਵਿੰਗ ਵਿੱਚ ਜਾ ਚਲ ਗਈ ਸੀਗੀ ਔਰ ਉੱਥੇ ਜਾ ਕੇ ਮੈਂ ਮੇਰੇ ਉਮਾ ਜੱਗੀ ਮੈਡਮ ਨੇ, ਜੋ ਕਿ ਸ਼- ਤਲਵਾੜੇ ਦੇ ਬਹੁਤ ਵਧੀਆ ਕੋਚ ਰਹੇ ਨੇ, ਉਹਨਾਂ ਦੀ ਮੈਂ ਟ੍ਰੇਨਰ ਰਹੀ ਹਾਂ। ਔਰ ਮੈਂ ਫਸਟ ਹੀ ਸਾਲ ਵਿੱਚ ਉੱਥੇ ਜਦੋਂ ਮੈਂ ਟ੍ਰੇਨਿੰਗ ਲਈ ਤੇ ਮੈਂ ਪਹਿਲੇ ਸਾਲ ਤੋਂ ਹੀ ਨੈਸ਼ਨਲ ਵਿੱਚ ਪੰਜਾਬ ਦੀ ਟੀਮ ਵਿੱਚ ਖੇਡਦੀ ਰਹੀ ਔਰ ਅੱਜ ਤੱਕ ਮੈਂ ਪੰਜਾਬ ਦੀ ਟੀਮ ਵਿੱਚ ਖੇਡਦੀ ਆ ਰਹੀ ਹਾਂ। ਇਸ ਚੀਜ਼ ਦਾ ਡ੍ਰੀਮ ਤਾਂ ਮੈਨੂੰ ਬਹੁਤ ਟਾਈਮ ਦਾ ਸੀਗਾ ਔਰ ਮੈਂ ਪਹਿਲਾਂ ਵੀ ਇਸ ਚੀਜ਼ਾਂ ਤੋਂ ਡਿਜ਼ਰਵ ਕਰਦੀ ਸੀ, ਬਟ ਮੈਨੂੰ ਇਹ ਟਾਈਮ ਬਹੁਤ ਹੀ ਲੇਟ ਮਿਲਿਆ, ਕਿਉਂਕਿ ਮੈਂ ਬਹੁਤ ਹੀ ਇੰਡੀਆ ਕੈਂਪ ਲਾ ਚੁੱਕੀ ਹਾਂ ਔਰ ਮੈਂ ਇੰਟਰਵਰਸਿਟੀ, ਇੰਟਰਨੈਸ਼ਨਲ ਬਹੁਤ ਮਤਲਬ ਹਾਈ ਲੈਵਲ ਤੇ ਹਾਕੀ ਖੇਡ ਚੁੱਕੀ ਹਾਂ। ਤਾਂ ਮੈਨੂੰ ਬਹੁਤ ਵਧੀਆ ਲੱਗਿਆ ਕਿ ਮੈਂ ਇੱਕ ਇੰਡੀਆ ਦਾ ਕਲਰ ਪਾਇਆ। ਇਹ ਮੇਰੀ ਖੁਸ਼ੀ ਦਾ ਕੋਈ ਵੀ ਜਗ੍ਹਾ ਨਹੀਂ ਹੈ। ਔਰ ਮੇਨ ਮੇਰੇ ਜਿਹੜੇ ਇਹ ਮੈਨੂੰ ਐਪਰੀਸ਼ੀਏਟ ਜ਼ਿਆਦਾ ਵੱਧ ਤੋਂ ਵੱਧ ਜਿਹੜੇ ਕਰਦੇ ਨੇ, ਉਹ ਮੇਰੇ ਮਤਲਬ ਮੇਰੇ ਮੰਮੀ ਹੈ, ਜੋ ਮੈਨੂੰ ਬਹੁਤ ਹੀ ਐਪਰੀਸ਼ੀਏਟ ਕੀਤਾ। ਅੱਜ ਤੱਕ ਉਹਨਾਂ ਦੀ ਮਿਹਨਤ ਨਾਲ ਮੈਂ ਅੱਜ ਇਹ ਦਿਨ ਤੇ ਇੱਥੇ ਪਹੁੰਚੀ ਹਾਂ। ਔਰ ਮੈਰਿਜ ਤੋਂ ਬਾਅਦ ਮੇਨ ਉਸ ਤੋਂ ਬਾਅਦ ਦੂਜਾ ਘਰ ਹੁੰਦਾ ਸਾਡਾ, ਉੱਥੇ ਮੇਰੇ ਹਸਬੈਂਡ ਨੇ ਮੈਨੂੰ ਬਹੁਤ ਹੀ ਐਪਰੀਸ਼ੀਏਟ ਕੀਤਾ ਔਰ ਮੇਰੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਮੈਨੂੰ ਗੇਮਾਂ ਵਿੱਚ ਵੱਧ ਤੋਂ ਵੱਧ ਹਿੱਸਾ ਲੈਣ ਦਾ ਮੈਨੂੰ ਹੌਸਲਾ ਦਿੱਤਾ ਔਰ ਉਹਨਾਂ ਨੇ ਬਹੁਤ ਵਧੀਆ ਘਰ ਨੂੰ ਵੀ ਸੰਭਾਲਿਆ ਮੇਰੇ ਮਗਰੋਂ ਔਰ ਮੈਂ ਮੈਨੂੰ ਵੀ ਬਹੁਤ ਵਧੀਆ ਟਰੀਟ ਕਰਦੇ ਰਹੇ। ਮੈਂ ਇੱਕ ਹਾਕੀ ਬੱਚੇ ਇੱਕ ਮੈਂ ਕੋਚ ਵੀ ਹਾਂ ਔਰ ਮੈਂ ਸਪੋਰਟਸ ਡਿਪਾਰਟਮੈਂਟ ਵਿੱਚ ਮੁਕ ਸ਼੍ਰੀ ਮੁਕਤਸਰ ਸਾਹਿਬ ਵਿੱਚ ਜੋਬ ਕਰਦੀ ਹਾਂ ਔਰ ਮੇਰੇ ਕੋਲ ਵੱਧ ਤੋਂ ਵੱਧ ਸੱਤਰ ਬੱਚੇ, ਕੁੜੀਆਂ ਮੁੰਡਿਆਂ ਦੇ ਬੱਚੇ ਪ੍ਰੈਕਟਿਸ ਕਰਦੇ ਨੇ। ਉਹਨਾਂ ਦੇ ਨਾਲ ਹੀ ਮੈਂ ਆਪਣੀ ਵੀ ਪ੍ਰੈਕਟਿਸ ਕੁਛ ਐਕਸਟਰਾ ਟਾਈਮ ਕਰਦੀ ਹਾਂ ਔਰ ਬੱਚੇ ਮੇਰੇ ਕੁਛ ਸਟੇਟ ਲਈ ਵੀ ਜਾ ਰਹੇ ਨੇ ਔਰ ਕੁਛ ਬੱਚੇ ਮੇਰੇ ਨੈਸ਼ਨਲ ਵੀ ਕੈਂਪ ਵਿੱਚ ਵੀ ਨੇ ਔਰ ਵੱਧ ਤੋਂ ਵੱਧ ਮੈਂ ਬੱਚਿਆਂ ਲਈ ਵੀ ਹਾਕੀ ਜਿਹੜਾ ਇਹ ਚੀਜ਼ਾਂ ਨੂੰ ਟੈਲੈਂਟ ਵੱਧ ਤੋਂ ਵੱਧ ਦੇ ਰਹੀ ਹਾਂ। ਸਾਡਾ ਉੱਥੇ ਸਿੰਗਾਪੁਰ ਸੀਗਾ, ਹਾਂਗਕਾਂਗ ਸੀਗਾ, ਨਿਊਜ਼ੀਲੈਂਡ ਸੀਗਾ, ਨਿਊਜ਼ ਮਤਲਬ ਥਾਈਲੈਂਡ, ਉਹ ਕਾਫੀ ਟੀਮਾਂ ਸੀਗੀਆਂ। ਆਪਾਂ ਫਾਈਨਲ ਹਾਂਗਕਾਂਗ ਨਾਲ ਮਤਲਬ ਜਿਹੜਾ ਖੇਡਿਆ ਸੀਗਾ। ਉਹਨਾਂ ਨਾਲ ਸਾਰੀ ਟੀਮਾਂ ਨਾਲ ਖੇਡ ਕੇ ਅਸੀਂ ਉੱਪਰ ਫਾਈਨਲ ਵਿੱਚ ਹਾਂਗਕਾਂਗ ਨਾਲ ਮਤਲਬ ਇਹ ਕੰਪੀਟੀਸ਼ਨ ਲੜਿਆ। ਬਹੁਤ ਜ਼ਿਆਦਾ ਪ੍ਰਾਊਡ ਸਾਨੂੰ ਹੋ ਰਿਹਾ ਕਿ ਮੈਂ ਇੱਕ ਇੰਡੀਆ ਟੀਮ ਵਿੱਚ ਖੇਡੀ ਹਾਂ ਔਰ ਮੈਨੂੰ ਉੱਥੇ ਇੱਕ ਸਥਾਨ ਮਿਲਿਆ ਵਾ, ਕਿਉਂਕਿ ਜਦੋਂ ਅਸੀਂ ਬਾਕੀ ਟੀਮਸ ਦੇ ਮਤਲਬ ਗੇਮਸ ਦੇ ਪਲੇਅਰ ਦੇਖਦੇ ਹਾਂ, ਉਹ ਇੰਡੀਆ ਵਿੱਚ ਖੇਡਦੇ, ਉਹਨਾਂ ਦਾ ਨਾਮ ਆਇਆ ਔਰ ਕਿਤੇ ਨਾ ਕਿਤੇ ਇਹ ਚੀਜ਼ ਤੇ ਹਰਾਸਮੈਂਟ ਹੁੰਦੀ ਸੀ ਕਿ ਅਸੀਂ ਇਸ ਚੀਜ਼ ਤੇ ਡਿਜ਼ਰਵ ਕਰਦੇ ਸੀ, ਬਟ ਸਾਡਾ ਉਹ ਟਾਈਮ ਹੀ ਨਹੀਂ ਆਇਆ। ਬਟ ਜੋ ਵੀ ਅੱਜ ਇਹ ਟਾਈਮ ਆਇਆ ਸੀ, ਉਹ ਟਾਈਮ ਨੂੰ ਬਹੁਤ ਜ਼ਿਆਦਾ ਮੈਂ ਧੰਨਵਾਦ ਉਸ ਵਾਹਿਗੁਰੂ ਦਾ ਕਰਦੀ ਹਾਂ ਕਿ ਮੈਂ ਭਾਰਤ ਦੇ ਵਿੱਚ ਆਪਣਾ ਇੱਕ ਇੰਡੀਆ ਕਲਰ ਪਾ ਪਾ ਲਿਆ।